ਡਿਵੀਜ਼ਨ ਨੰਬਰ ਚਾਰ ਦੀ ਇਹਦੇ ਪੁਲਿਸ ਆਉਂਦੀ ਆ, ਪੁਲਿਸ ਵੱਲੋਂ ਮੁੰਡੇ ਦੇ ਤਸ਼ੱਦਦ ਕੀਤਾ ਜਾਂਦਾ, ਦੂਜੀ ਧਿਰ ਨੂੰ ਉੱਥੋਂ ਭੇਜ ਦਿੱਤਾ ਜਾਂਦਾ ਵੀ ਜਾਓ ਤੁਸੀਂ ਸਰਮਾਏਦਾਰ ਹੋ। ਇਹ ਵੀਰ ਦਾ ਕਸੂਰ ਇੰਨਾ ਆ ਵੀ ਇਹ ਸਰਦਾਰ ਆ।
ਜਿਹੜੀ ਪੁਲਿਸ ਨੇ ਇਹਦੇ ਨਾਲ ਕੀਤੀ, ਅਸੀਂ ਇਹੀ ਮੰਗ ਕਰਦੇ ਹਾਂ ਕਿ ਉਸ ਮੁਲਾਜ਼ਮ ਦੇ ਨਾਲ ਵੀ ਸੇਮ ਇਹੀ ਵਾਰਦਾਤ ਕੀਤੀ ਜਾਵੇ।
ਇੱਥੇ ਨੌ ਪੱਟ ਦਿੱਤੇ ਗਏ ਨੇ, ਇੱਥੇ ਕਿਹੜੀ ਜਗ੍ਹਾ ਨਹੀਂ ਜਿਹਦੇ ਸੱਟਾ ਨਹੀਂ ਲੱਗਿਆ। ਸਿਰਫ ਇੱਕੋ ਹੀ ਕਾਰਨ ਵੀ ਸੰਤ ਜਰਨੈਲ ਸਿੰਘ ਖਾਲਸਾ ਜੀ ਦੀ ਗੱਡੀ ਦੇ ਉੱਤੇ ਫੋਟੋ ਕਿਉਂ ਲੱਗੀ?
ਸੰਤ ਜਰਨੈਲ ਸਿੰਘ ਭਿੰਡਰਾਂ ਬਾਰੇ ਜਿਹੜੀ ਸ਼ਬਦਾਵਲੀ ਉਸ ਬੰਦੇ ਨਾਲ ਵਰਤੀ ਹੈ, ਜਦੋਂ ਤੱਕ ਉਹਨੂੰ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ ਉਦੋਂ ਤੱਕ ਅਸੀਂ ਇੱਥੇ ਧਰਨਾ ਨਹੀਂ ਚੱਕਾਂਗੇ।
ਬਿੱਲੀ ਮਰੇ ਦਾ, ਕੁੱਤਾ ਮਰੇ ਦਾ ਇਨਸਾਫ ਮਿਲ ਜਾਂਦਾ, ਪਰ ਸਿੱਖਾਂ ਨੂੰ ਮਾਰੇ ਦਾ ਇੱਥੇ ਕੋਈ ਇਨਸਾਫ ਨਹੀਂ ਮਿਲਦਾ।
ਜੀ ਰਣਜੋਤ ਸਿੰਘ।
ਹਾਂਜੀ, ਭਾਜੀ ਨਾਮ ਕੀ ਤੁਹਾਡਾ?
ਮੇਰਾ ਰਣਜੋਤ ਸਿੰਘ ਹੈ।
ਭਾਈ ਹਾਲਾਤ ਪੁਲਿਸ ਨੇ ਇਹੋ ਜਿਹੇ ਬਣਾਤੇ ਨੇ, ਇਹਨਾਂ ਦੇ ਥਰਡ ਡਿਗਰੀ ਟੌਰਚਰ ਕੀਤੇ, ਨਹੀਂ ਬੋਲਿਆ ਜਾ ਰਿਹਾ।
ਅੱਛਾ, ਹੁਣ ਇਹਨਾਂ ਕਾਦੀ ਥਰਡ ਡਿਗਰੀ ਚੋਟ ਟੋਟੇ
ਇੱਥੇ ਇੱਥੇ ਨੌ ਪੱਟ ਦਿੱਤੇ ਗਏ ਨੇ, ਇੱਥੇ ਕਿਹੜੀ ਜਗ੍ਹਾ ਨਹੀਂ ਜਿਹਦੇ ਸੱਟਾ ਨਹੀਂ ਲੱਗਿਆ। ਸਿਰਫ ਇੱਕੋ ਹੀ ਕਾਰਨ ਵੀ ਸੰਤ ਜਰਨੈਲ ਸਿੰਘ ਖਾਲਸਾ ਜੀ ਦੀ ਗੱਡੀ ਦੇ ਉੱਤੇ ਫੋਟੋ ਕਿਉਂ ਲੱਗੀ? ਮੇਨ ਕਾਰਨ ਇਹੀ ਆ। ਇੱਥੇ ਸਿੱਖਾਂ ਨੂੰ ਮਾਰਿਆ ਜਾਂਦਾ, ਇੱਥੇ ਸਿੱਖਾਂ ਨੂੰ ਕੁੱਟਿਆ ਜਾਂਦਾ, ਇੱਥੇ ਬਿੱਲੀ ਮਰੇ ਦਾ, ਕੁੱਤਾ ਮਰੇ ਦਾ ਇਨਸਾਫ ਮਿਲ ਜਾਂਦਾ, ਪਰ ਸਿੱਖਾਂ ਨੂੰ ਮਾਰੇ ਦਾ ਇੱਥੇ ਕੋਈ ਇਨਸਾਫ ਨਹੀਂ ਮਿਲਦਾ। ਸਿੱਖਾਂ ਨੂੰ ਤੁਸੀਂ ਗਲਾਂ 'ਚ ਟਾਇਰ ਪਾ ਕੇ ਰੋਲ ਲਓ, ਸਿੱਖਾਂ ਨੂੰ ਤੁਸੀਂ ਗਲਾਂ ਦੇ ਵਿੱਚ ਪੈਟਰੋਲ ਪਾ ਕੇ ਫੂਕ ਦਿਓ, ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲ ਦਿੱਤਾ ਜਾਂਦਾ। ਚੁਰਾਸੀ ਦੇ ਦੰਗਿਆਂ ਦੇ ਵਿੱਚ ਜਿਹੜੇ ਦੋਸ਼ੀ ਸੀਗੇ ਉਹ ਸਾਰੇ ਦੇ ਸਾਰੇ ਬਰੀ ਕਰ ਦਿੱਤੇ ਜਾਂਦੇ ਆ।
ਭਾਜੀ, ਇਹਨਾਂ ਨੇ ਕੁੱਟਮਾਰ ਕੀ ਕਿਹਨੇ ਕੀਤੀ ਕੁੱਟਮਾਰ ਇਹਨਾਂ ਨਾਲ?
ਸਿੱਖ ਇਹਨਾਂ ਨੇ, ਪੁਲਿਸ ਵਾਲਿਆਂ ਨੇ ਕੀਤੀ।
ਕਾਰਨ
ਕਾਰਨ ਇਹੀ ਤੁਹਾਨੂੰ ਜੋ ਦੱਸ ਰਿਹਾ ਵੀ ਕੰਪਲੇਂਟ ਇਹਨਾਂ ਦੀ ਕੋਈ ਨਹੀਂ ਲਿਖੀ ਗਈ, ਇੱਥੇ ਕੋਈ ਕਾਰਵਾਈ ਨਹੀਂ ਹੁੰਦੀ।
ਇਹਨਾਂ ਦੀ ਕੰਪਲੇਂਟ ਨਹੀਂ ਲਿਖੀ ਗਈ ਸੀ?
ਕਿਉਂ?
ਕਿਹੜੀ ਕਿਹੜੇ ਡਿਵੀਜ਼ਨ ਦੀ ਪੁਲਿਸ ਆਈ ਸੀਗੀ, ਕੌਣ ਆਇਆ ਸੀਗਾ?
ਡਿਵੀਜ਼ਨ ਨੰਬਰ ਚਾਰ ਦੀ ਇੱਥੇ ਪੁਲਿਸ ਆਉਂਦੀ ਆ, ਪੁਲਿਸ ਵੱਲੋਂ ਮੁੰਡੇ ਦੇ ਤਸ਼ੱਦਦ ਕੀਤਾ ਜਾਂਦਾ, ਦੂਜੀ ਧਿਰ ਨੂੰ ਉੱਥੋਂ ਭੇਜ ਦਿੱਤਾ ਜਾਂਦਾ ਵੀ ਜਾਓ ਤੁਸੀਂ ਸਰਮਾਏਦਾਰ ਹੋ। ਇਹ ਵੀਰ ਦਾ ਕਸੂਰ ਇੰਨਾ ਆ ਵੀ ਇਹ ਸਰਦਾਰ ਆ, ਉੱਤੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਇਹਨੇ ਕਾਰ ਤੇ ਲਾ ਲਈ, ਉੱਤੋਂ ਇਹ ਗਰੀਬ ਆ ਵੀ ਰਾਤ ਨੂੰ ਇਹ ਮੇਰਾ ਵੀਰ ਡਰਾਈਵਰ ਭਾਈਚਾਰਾ ਮੇਰਾ ਵੀਰ ਆ, ਇਹ ਆਪਣਾ ਪਰਿਵਾਰ ਪਾਲਦਾ, ਕਸੂਰ ਇਹਦਾ ਸਿਰਫ ਇੰਨਾ ਹੀ ਆ।
ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਚਾਰ ਨੰਬਰ ਦਾ ਤੇ ਅੱਠ ਨੰਬਰ ਦਾ ਇੰਚਾਰਜ ਬਰਖਾਸਤ ਕੀਤਾ ਜਾਵੇ। ਫਿਲਹਾਲ ਉਹਨੂੰ ਇੱਥੇ ਆਵਾਜ਼ ਆ ਰਹੀ ਹੈ, ਕਹਿੰਦੇ ਸਸਪੈਂਡ ਕਰ ਦਿੱਤਾ ਵਾ, ਸਸਪੈਂਡ ਨਾਲ ਕੁਝ ਨਹੀਂ ਹੋਣਾ, ਇਸੇ ਤਰ੍ਹਾਂ ਉਹਦੀ ਕੁੱਤੇ ਖਾਣੀ ਕੀਤੀ ਜਾਵੇ। ਬੰਦੀ ਸਿੰਘਾਂ ਦਾ ਜਿਵੇਂ ਬੱਤੀ ਬੱਤੀ ਸਾਲ ਹੋ ਗਏ ਬੰਦੀ ਸਿੰਘ ਅੰਦਰ ਬੈਠੇ, ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਪਤਾ ਹੈ ਇਸ ਮੁੰਡੇ ਦੀ ਵੀ ਕੋਈ ਸੁਣਵਾਈ ਨਹੀਂ ਹੋਣੀ।
ਭਾਜੀ, ਅੱਜ ਦਾ ਅੱਜ ਦਾ ਭਾਜੀ
ਹਲੇ ਹਲੇ ਤੱਕ ਕੋਈ ਪ੍ਰਸ਼ਾਸਨ ਸਾਡੇ ਕੋਲ ਨਹੀਂ ਪਹੁੰਚਿਆ।
ਸ਼੍ਰੀਮਾਨ ਜੀ, ਅੱਜ ਦਾ ਮੁੱਖ ਕਾਰਨ ਕੀ ਹੈ ਭਾਰਤ ਨਗਰ ਜਾਮ ਕਰਨ ਦਾ?
ਅੱਜ ਦਾ ਮੁੱਖ ਕਾਰਨ ਇਹੀ ਹੈ ਜੀ, ਆ ਮੁੰਡਾ ਤੁਹਾਡੇ।
ਆਪਣੇ ਡਰਾਈਵਰ ਵੀਰ ਦੇ ਨਾਲ ਕੁੱਟਮਾਰ ਹੋਈ ਹੈ, ਜਿਹੜੇ ਪੁਲਿਸ ਨੇ ਬਦਮਾਸ਼ੀ ਕੀਤੀ।
ਹਾਂਜੀ, ਕੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਨਾਲ ਸ਼ਰਮਾ ਹੈ।
ਹਾਂਜੀ, ਕੀ ਕੀ ਮਾਮਲਾ ਕੀ ਹੈ ਜੀ?
ਠੀਕ ਹੈ ਜੀ। ਮਾਮਲਾ ਇਹ ਹੈ ਬਾਈ ਜੀ, ਇਹ ਸਾਡਾ ਭਰਾ ਹੈ, ਇਹਦਾ ਕਸੂਰ ਹੈ ਇਹ ਪੀਲੀ ਪਲੇਟ ਟੈਕਸੀ ਗੱਡੀ ਚਲਾ ਰਿਹਾ, ਬਸ ਇਹ ਕਸੂਰ ਹੈ।
ਅੱਛਾ। ਅੱਛਾ।
ਜਿੰਨੇ ਵੀ ਰੋਡ ਦੇ ਉੱਪਰ ਪੀਲੀ ਪਲੇਟਾਂ ਚੱਲਦੇ ਨੇ, ਉਹ ਸੋਚਦੇ ਨੇ ਕਿ ਇਹਨੂੰ ਕੁੱਟੋ ਮਾਰੋ, ਗੱਲ ਖਤਮ।
ਅੱਛਾ।
ਜਿਹੜੀ ਪੁਲਿਸ ਨੇ ਇਹਦੇ ਨਾਲ ਕੀਤੀ। ਅਸੀਂ ਇਹੀ ਮੰਗ ਕਰਦੇ ਹਾਂ ਕਿ ਉਸ ਮੁਲਾਜ਼ਮ ਦੇ ਨਾਲ ਵੀ ਸੇਮ ਇਹੀ ਵਾਰਦਾਤ ਕੀਤੀ ਜਾਵੇ।
ਕੀ ਹੋਇਆ ਕੀ ਹੈ? ਭਾਈ ਦਾ ਨਾਮ ਕੀ ਹੈ?
ਇਹ ਰਣਜੋਤ ਨਾਮ ਹੈ ਬਾਈ ਜੀ ਦਾ।
ਰਹਿਣ ਵਾਲੇ ਕਿੱਥੇ ਦੇ ਨੇ?
ਇਹ ਆਪਣੇ ਚੰਦਰ ਨਗਰ ਦੇ ਰਹਿਣ ਵਾਲੇ ਨੇ।
ਠੀਕ ਹੈ।
ਟੈਕਸੀ ਗੱਡੀ ਚਲਾਉਂਦੇ ਨੇ, ਰਾਤ ਨੂੰ ਮਿਹਨਤ ਕਰਦੇ ਨੇ।
ਠੀਕ ਹੈ ਜੀ।
ਹਲਕੀ ਜੀ ਗੱਡੀ ਲੱਗੀ ਪਵੀਲੀਅਨ ਮਾਲ ਦੇ ਕੋਲ ਤੇ ਵੀਰ ਦੇ ਨੇ ਕਿਹਾ ਕਿ ਚੱਲ ਕੋਈ ਗੱਲ ਨਹੀਂ ਬਾਈ ਜੀ, ਜਿਹੜਾ ਨੁਕਸਾਨ ਹੋਇਆ ਮੈਂ ਉਹਦਾ ਹਰਜਾਨਾ ਦੇ ਦੇਣਾ।
ਜੀ। ਜੀ।
ਤੇ ਵੀਰ ਦੇ ਨਾਲ ਕੀ ਹੋਇਆ, ਉਸ ਤੋਂ ਬਾਅਦ ਵੀਰ ਦੇ ਨਾਲ ਗਾਲੋ ਗਾਲੀ ਕੀਤੀ, ਬਹਿਸ ਕੀਤੀ। ਉਸ ਤੋਂ ਬਾਅਦ ਉੱਤੇ ਜਿਹੜੇ ਮੁਲਾਜ਼ਮ ਆਉਂਦੇ ਨੇ ਤੇ ਮੇਨ ਮੁੱਦਾ ਸੰਤ ਜਰਨੈਲ ਸਿੰਘ ਭਿੰਡਰਾਂ ਬਾਰੇ ਜਿਹੜੀ ਸ਼ਬਦਾਵਲੀ ਉਸ ਬੰਦੇ ਨਾਲ ਵਰਤੀ ਹੈ, ਜਦੋਂ ਤੱਕ ਉਹਨੂੰ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ, ਉਦੋਂ ਤੱਕ ਅਸੀਂ ਇੱਥੇ ਧਰਨਾ ਨਹੀਂ ਚੱਕਾਂਗੇ।
ਜੀ ਜੀ। ਇਹ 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 ਅ, ਜਿਹੜੇ ਜਰਨੈਲ ਜੀ ਭਿੰਡਰਾਂ ਵਾਲੇ ਸੀਗੇ, ਇਹ ਕਿਉਂ ਉਹਨਾਂ ਨੇ ਸ਼ਬਦਾਵਲੀ ਵਰਤੀ ਗਈ? ਕੀ ਕਾਰਨ ਸੀਗਾ?
ਇਹ ਵੀਰ ਦੀ ਗੱਡੀ ਦੇ ਉੱਪਰ ਫੋਟੋ ਲੱਗੀ ਹੋਈ ਸੀ ਅੱਗੇ।
ਫੋਟੋ ਲੱਗੀ।
ਫੋਟੋ ਲੱਗੀ ਸੀ। ਇਹ ਕਹਿੰਦੇ ਜੀ ਤੁਸੀਂ ਸਾਡੇ ਸੰਤਾਂ ਬਾਰੇ ਕਿਉਂ ਬੋਲ ਰਹੇ ਹੋ?
ਓਕੇ।
ਸਾਡੇ ਆਈਡਲ ਨੇ, ਅਸੀਂ ਇਹਨਾਂ ਨੇ ਸਾਡੇ ਗੁਰੂ ਨੇ।
ਠੀਕ ਹੈ।
ਅਸੀਂ ਗਲਤ ਨਾ ਬੋਲੋ, ਬੇਨਤੀ ਕਰ ਰਹੇ ਹਾਂ।
ਜੀ।
ਬੜੇ ਗਿਆ। ਉਸ ਤੋਂ ਬਾਅਦ ਕਹਿੰਦੇ ਜਾਵੇ ਤੇਰਾ ਮਹਾਰਾਜ, ਐਡੀ ਜ਼ੋਰ ਦੀ ਥੱਪੜ ਮਾਰਿਆ। ਵੀਡੀਓ ਦਿਖਾਣਾ ਜੀ।
ਜੀ ਜੀ।
ਆਹ ਦੇਖੋ ਜੀ, ਆਹ ਵੀਡੀਓ
ਕੀ ਕਹਿ ਰਹੇ?
ਤੇ ਇਹਦੇ ਨਾਲ ਕੀ ਵਰਤਾਰਾ ਹੋਇਆ ਤੁਸੀਂ?
ਆਹ ਦੇਖੋ ਜੀ।
ਠੀਕ ਹੈ, ਜਿਹੜੀ ਸਾਡੇ ਤੋਂ ਗਲਤੀ ਹੈ, ਅਸੀਂ ਹਰਜਾਨਾ ਭਰਦੇ ਹਾਂ।
ਆਹ ਦੇਖੋ। ਸਾਡਾ ਡਰਾਈਵਰ ਕਹਿ ਰਿਹਾ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਹੋਇਆ ਸੀ ਇਹਦਾ ਹਰਜਾਨਾ ਦੇਵਾਂਗੇ।
ਇਹ ਭਿੰਡਰਾਂ ਵਾਲੇ ਬਾਰੇ ਨਾ ਬੋਲੋ।
ਆਹ ਦੇਖੋ ਜੀ, ਮੇਨ ਜਿਹੜਾ ਕਾਰਨ ਸੀ।
ਜੇ ਮੇਰੀ ਗੱਡੀ ਤੇ ਫੋਟੋ ਲੱਗੀ ਹੈ, ਤੁਸੀਂ ਗਲਤ ਨਾ ਬੋਲੋ। ਇਹ ਕੋਈ ਗਲਤ ਨਹੀਂ ਬੋਲਿਆ ਬੋਲਿਆ ਮੈਂ ਗਲਤ ਕੀਤੀ? ਤੁਸੀਂ ਕਿਹਾ ਭਿੰਡਰਾਂ ਵਾਲੇ ਫੋਟੋ ਲਈ।
ਆਹ ਦੇਖੋ ਜੀ, ਆਹ ਬੰਦੇ ਨੂੰ ਉਦੋਂ ਤੱਕ ਨਹੀਂ ਉੱਠਣਾ ਜਦੋਂ ਤੱਕ ਇਹ ਜੇਲ੍ਹ 'ਚ ਨਹੀਂ ਜਾਂਦਾ। ਆਹ ਦੇਖ, ਦੇਖੋ ਕਿੰਨੀ ਜ਼ੋਰ ਦੀ। ਕਿਹਨੂੰ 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 ਅਧਿਕਾਰ, ਇਹਨੂੰ ਅਧਿਕਾਰ ਕਿਹਨੂੰ ਦੇ ਦਿੱਤਾ ਥੱਪੜ ਮਾਰਨ ਦਾ?
ਹਾਂ। ਅੱਛਾ ਕੁਨਾਲ ਜੀ, ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਕੋਈ ਅਜੇ ਕਾਰਵਾਈ ਨਹੀਂ। ਜਦੋਂ ਤੱਕ ਸਾਡੇ ਕੋਲ ਪਰਚੇ ਦੀ ਕਾਪੀ ਨਹੀਂ ਹੁੰਦੀ, ਉਦੋਂ ਤੱਕ ਅਸੀਂ ਇਹ ਉੱਠਾਂਗੇ ਨਹੀਂ। ਬੋਲੇ ਸੋ ਨਿਹਾਲ। ਪੰਜਾਬ ਸਰਕਾਰ, ਪੰਜਾਬ ਸਰਕਾਰ।